ਤੇ ਸਿੱਧੂ ਦੇ ਵਿਆਹ ਤੇ ਨਹੀਂ ਅਖਾੜਾ ਲੱਗਿਆ, ਚੱਲ ਅਸੀਂ ਉਹ ਜਿਹੜਾ ਛੋਟਾ ਸਿੱਧੂ ਆਊਗਾ ਉਹਦੇ ਜਨਮ ਦਿਨ ਤੇ ਅਖਾੜਾ ਲਾ ਲਈਏ। ਸਾਰੇ ਸੰਸਾਰ ਦੀ ਖੁਸ਼ੀ ਹੈ, ਇਕੱਲੇ ਬਲਕੌਰ ਸਿੰਘ ਬਾਪੂ ਦੀ ਖੁਸ਼ੀ ਨਹੀਂ, ਮਾਤਾ ਚਰਨ ਕੌਰ ਇਕੱਲਿਆਂ ਦੀ ਖੁਸ਼ੀ ਨਹੀਂ ਇਹ। ਨਾ ਅਸੀਂ ਫੇਮ ਲਈ ਗਾਣਾ ਕੀਤਾ, ਸਿਰਫ ਅਸੀਂ ਗਾਣਾ ਕੀਤਾ ਸਿੱਧੂ ਮੂਸੇਵਾਲੇ ਭਰਾ ਲਈ। ਜਸਵਿੰਦਰ ਭੈਣ ਆ ਜਿਹੜੀ, ਉਹ ਬੜੇ ਇਮੋਸ਼ਨਲ ਹੋ ਜਾਂਦੇ ਨੇ, ਬੜੇ ਸੈਡ ਹੋ ਜਾਂਦੇ ਨੇ ਸਿੱਧੂ ਨੂੰ ਯਾਦ ਕਰਕੇ, ਹੈ ਨਾ, ਕਿਉਂਕਿ ਸਿੱਧੂ ਉਹਨਾਂ ਨੂੰ ਭੂਆ ਜੀ ਕਹਿੰਦਾ ਸੀ। ਉਸੇ ਮੂਸੇ ਪਿੰਡ ਦੇ ਵਿੱਚ ਬਾਬਾ ਸੁੱਖ ਰੱਖੇ, ਜਦੋਂ ਵੀ ਅੰਕਲ ਬਲਕੌਰ ਸਿੰਘ ਜੀ ਚਾਹੁਣਗੇ ਉਸ ਪਿੰਡ 'ਚ ਉਹਨਾਂ ਤੋਂ ਮਨਜ਼ੂਰੀ ਲੈ ਕੇ ਉਸ ਪਿੰਡ 'ਚ ਅਖਾੜਾ ਲੱਗੂਗਾ ਤੇ ਮਿਰਜ਼ਾ ਜਸਵਿੰਦਰ ਬਰਾੜ ਗਾਊਗੀ। ਕਿਸੇ ਨੇ ਉਹਦੇ ਥੰਬਨੇਲ 'ਤੇ ਕੁਛ ਲਿਖ ਕੇ ਪਾਤਾ ਆ, ਕੁਛ ਪਾਤਾ ਆ, ਇਸ ਤਰੀਕੇ ਨਾਲ ਨਾ ਇੱਦਾਂ ਦੀਆਂ ਹਰਕਤਾਂ ਦੇ ਨਾਲ ਠੇਸ ਪਹੁੰਚਦੀ ਆ। ਜਿਹਦਾ ਜਵਾਨ ਪੁੱਤ ਚਲਾ ਜਾਵੇ ਉਹਦੇ ਕੋਲੇ ਬਚਦੇ ਕੀ ਹੈ? ਤੁਸੀਂ ਨਾ ਇਸ ਗਾਣੇ ਦੇ ਲਾਸਟ 'ਤੇ ਸ਼ੇਅਰ ਸੁਣਿਓ ਜੀ।
ਮੈਨੂੰ ਨਾ ਪਤਾ ਲੱਗਿਆ ਵੀ ਤੁਸੀਂ ਟੈਟੂ ਵੀ ਬਣਾਇਆ ਹੋਇਆ ਜੇ, ਮਾੜਾ ਦਿਖਾ ਦਿਓ, ਕਿਉਂਕਿ ਇਹ ਕਿਤੇ ਨਾ ਕਿਤੇ, ਕਿਉਂਕਿ ਇਹ ਚੀਜ਼ਾਂ ਪਿਆਰ ਦੀ ਨਿਸ਼ਾਨੀ।
ਦੇਖੋ ਸਿੱਧੂ ਮੂਸੇਵਾਲਾ, ਦੇਖੋ ਸਾਰਾ ਸੰਸਾਰ ਮੰਗ ਰਿਹਾ ਸਿੱਧੂ ਨੂੰ, ਹੈ ਨਾ।
ਹੂੰ
ਸਾਰੇ ਸੰ ਮੇਰੇ ਇਕੱਲੇ ਦੀ ਅਰਦਾਸ ਨਹੀਂ, ਇਹ ਸਾਰੇ ਸੰਸਾਰ ਦੀ ਅਰਦਾਸ ਆ ਕਿ ਸਿੱਧੂ ਆ ਜੇ, ਹੈ ਨਾ, ਅਤੇ ਕਾਸ਼ ਆ ਜੇ।
ਹੂੰ ਹੂੰ
ਇਹ ਫੁਰਨਾ ਇਸ ਤਰੀਕੇ ਨਾਲ ਫੁਰਿਆ ਕਿ ਕਾਫੀ ਟਾਈਮ ਪਹਿਲਾਂ ਅਸੀਂ ਇਹ ਗਾਣਾ ਜਸਵਿੰਦਰ ਬਰਾੜ ਜੀ ਅਤੇ ਮੈਂ ਬੈਠੇ ਸੀਗੇ, ਅਸੀਂ ਸੋਚਿਆ ਕਿਉਂ ਨਾ ਕਿ ਅਸੀਂ ਅਰਦਾਸ ਸਟੇਜਾਂ 'ਤੇ ਤਾਂ ਕਰਦੇ ਹੀ ਹਾਂ, ਕਿਉਂ ਨਾ ਇੱਕ ਗੀਤ ਦੇ ਰੂਪ ਦੇ ਵਿੱਚ ਅਸੀਂ ਲੋਕਾਂ ਤੱਕ ਲੈ ਕੇ ਜਾਈਏ, ਹੈ ਨਾ।
ਹੂੰ ਬਿਲਕੁਲ, ਹੂੰ
ਸਿਆਣੇ ਕਹਿੰਦੇ ਨੇ ਵੀ ਕਿਸੇ ਨਾ ਕਿਸੇ ਦੀ ਨਾ ਕੋਈ ਗੱਲ ਸੱਚ ਹੋ ਜਾਂਦੀ ਹੈ, ਅਤੇ ਕਰੋੜਾਂ ਲੋਕਾਂ ਦੇ ਵਿੱਚੋਂ ਜੇ ਇੱਕ ਵੀ ਗੱਲ ਸੱਚ ਹੋ ਜੇ, ਕਿਸੇ ਦੀ ਵੀ ਹੋ ਜੇ ਕਰੋੜਾਂ ਲੋਕਾਂ 'ਚੋਂ, ਅਤੇ ਉਹ ਖੁਸ਼ੀਆਂ ਕਿੰਨੀਆਂ ਹੋਣਗੀਆਂ, ਹੈ ਨਾ।
ਹੂੰ ਹੂੰ ਠੀਕ ਹੈ,
ਇਸੇ ਕਰਕੇ ਅਸੀਂ ਸੋਚਿਆ ਕਿ ਇੱਦਾਂ ਜਿਹੜੇ ਅਸੀਂ ਸਟੇਜਾਂ 'ਤੇ ਬੋਲਦੇ ਹਾਂ ਉਹ ਘੱਟ ਲੋਕਾਂ ਤੱਕ ਚੀਜ਼ ਪਹੁੰਚਦੀ ਆ, ਅਤੇ ਕਿਉਂਕਿ ਜਿਹੜੀ ਅਰਦਾਸ ਹੈ ਉਹ ਸਾਰੇ ਤੱਕ ਪਹੁੰਚੇ ਸੀ, ਉਹਨੂੰ ਇੱਕ ਗੀਤ ਦਾ ਰੂਪ ਦਿੱਤਾ।
ਹੂੰ ਹੂੰ ਅੱਛਾ, ਗੀਤ ਕਦੋਂ ਕੁ ਬਣਿਆ ਸੀਗਾ? ਪਹਿਲਾਂ ਦਾ ਬਣਿਆ ਵੀ ਹੁਣ ਰਿਲੀਜ਼ ਕਰਨ ਪਿੱਛੇ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਜਿਹੜੀ ਗੱਲਾਂ ਅਫਵਾਹਾਂ ਉੱਡ ਰਹੀਆਂ ਨੇ, ਬੱਬੂ ਬਰਾੜ ਹੁਣੀ ਉਹਨੂੰ ਕੈਸ਼ ਕਰਨਾ ਚਾਹੁੰਦੇ ਨੇ, ਵੀ ਆਪਣਾ ਇੱਕ ਨਾਮ ਚਮਕ ਦਮਕ ਹੋਰ ਖੱਟਣੀ ਚਾਹੁੰਦੇ ਨੇ।
ਦੇਖੋ ਜਿਹੜਾ ਨਾਮ ਮੇਰਾ ਸਿੱਧੂ ਬਣਾ ਗਿਆ, ਉਹ ਤੋਂ ਵੱਡਾ ਮੇਰਾ ਨਾਮ ਨਹੀਂ ਬਣ ਸਕਦਾ।
ਹੂੰ ਹੂੰ
ਸਿੱਧੂ ਮੂਸੇਵਾਲਾ ਮੇਰਾ ਵੀਰ ਫਿਲਮ ਦੇ ਵਿੱਚ ਗਾਣਾ ਕਰ ਗਿਆ ਮੇਰਾ, ਹੈ ਨਾ, ਅਤੇ ਨਾਂ ਤਾਂ ਪਹਿਲਾਂ ਹੀ ਉਹ ਬਣਾ ਗਿਆ, ਜਿੰਨਾ ਕੁ ਵੀ ਬਣਾ ਗਿਆ, ਹੈ ਨਾ, ਉਸ ਤੋਂ ਵੱਡਾ ਨਾਮ ਨਹੀਂ ਹੋ ਸਕਦਾ, ਕਿਉਂਕਿ ਸਿੱਧੂ ਸਾਰੀ ਦੁਨੀਆ ਤੋਂ ਵੱਡਾ ਕਲਾਕਾਰ ਸੀ।
ਹੂੰ ਬਿਲਕੁਲ, ਹੂੰ ਹੂੰ
ਉਹੋ ਜਿਹਾ ਕਲਾਕਾਰ ਨਾ ਹੋਇਆ ਅਤੇ ਨਾ ਹੀ ਹੋਣਾ।
ਅੱਛਾ, ਇਹ ਗੀਤ ਨੂੰ ਮਤਲਬ ਰਿਲੀਜ਼ ਕਰਨ ਲਈ ਸਮਾਂ ਹੈ?
ਇਹ ਜਿਹੜਾ ਗਾਣਾ ਆ, ਇਹ ਚਾਰ ਪੰਜ ਮਹੀਨੇ ਪਹਿਲਾਂ ਗਾਣਾ ਤਿਆਰ ਕਰ ਲਿਆ ਸੀ ਅਸੀਂ, ਪਰ ਕੋਈ ਵੀ ਚੰਗੀ ਚੀਜ਼ ਤਿਆਰ ਕਰਨ ਲਈ ਤੁਹਾਨੂੰ ਟਾਈਮ ਚਾਹੀਦਾ, ਸਮਾਂ ਚਾਹੀਦਾ, ਹੈ ਨਾ।
ਠੀਕ ਹੈ, ਹੂੰ
ਫਿਰ ਉਹ 'ਤੇ ਟਾਈਮ ਲੱਗਦਾ, ਮਿਊਜ਼ਿਕ ਵੀ ਹੁੰਦਾ, ਫਿਰ ਡਬਿੰਗਾਂ ਹੁੰਦੀਆਂ ਨੇ, ਕਿਉਂਕਿ ਪ੍ਰੋਗਰਾਮ ਚੱਲ ਰਹੇ ਸੀ ਪਿੱਛੇ ਜਸਵਿੰਦਰ ਬਰਾੜ ਭੈਣ ਦੇ।
ਹੂੰ
ਜਦੋਂ ਲਗਾਤਾਰ ਪ੍ਰੋਗਰਾਮ ਚੱਲਦੇ ਨੇ, ਕਲਾਕਾਰਾਂ ਦੀਆਂ ਆਵਾਜ਼ਾਂ ਜਿਹੜੀਆਂ ਹੁੰਦੀਆਂ ਨੇ ਪ੍ਰੋਪਰ ਡਬਿੰਗ ਦੇ ਕਾਬਲ ਨਹੀਂ ਹੁੰਦੀਆਂ।
ਹੂੰ
ਸੋ ਜਦੋਂ ਮੈਨੂੰ ਲੱਗਿਆ ਕਿ ਉਹਨਾਂ ਨੂੰ ਡਬਿੰਗ ਉਹਨਾਂ ਨੇ ਪ੍ਰੋਪਰ ਕਰਤੀ, ਅਸੀਂ ਗਾਣਾ ਰਿਲੀਜ਼ ਕਰਤਾ। ਨਾ ਅਸੀਂ ਫੇਮ ਲਈ ਗਾਣਾ ਕੀਤਾ, ਸਿਰਫ ਅਸੀਂ ਗਾਣਾ ਕੀਤਾ ਸਿੱਧੂ ਮੂਸੇ ਵਾਲੇ ਭਰਾ ਲਈ।
ਹੂੰ
ਹੱਸਿਆ ਤਾਂ ਬਈ ਨਕਲੀ ਜਾ ਸਕਦਾ, ਪਰ ਰੋਇਆ ਨਹੀਂ ਨਕਲੀ ਜਾ ਸਕਦਾ ਯਾਰ, ਹੈ ਨਾ।
ਹਾਂ ਬਿਲਕੁਲ, ਅਥਰੂ ਨਹੀਂ ਨਕਲੀ ਹੋ ਸਕਦੇ।
ਅੱਥਰੂ ਨਹੀਂ ਹੋ ਸਕਦੇ, ਉਹਨਾਂ ਦੇ ਪਿੱਛੇ ਨਾ ਕੋਈ ਨਾ ਕੋਈ ਰਾਜ ਹੁੰਦਾ ਆ।
ਹੂੰ
ਇਸੇ ਕਰਕੇ ਜਸਵਿੰਦਰ ਭੈਣ ਆ ਜਿਹੜੀ, ਉਹ ਬੜੀ ਇਮੋਸ਼ਨਲ ਹੋ ਜਾਂਦੇ ਨੇ, ਬੜੇ ਸਾਈਡ ਹੋ ਜਾਂਦੇ ਨੇ ਸਿੱਧੂ ਨੂੰ ਯਾਦ ਕਰਕੇ, ਹੈ ਨਾ, ਕਿਉਂਕਿ ਸਿੱਧੂ ਉਹਨਾਂ ਨੂੰ ਭੂਆ ਜੀ ਕਹਿੰਦਾ ਸੀ, ਹੈ ਨਾ, ਅਤੇ ਬਹੁਤ ਵਧੀਆ ਉਹਨਾਂ ਦੀ ਹਰ ਗੱਲ ਵੀ ਮੰਨਦਾ ਸੀ।
ਹੂੰ ਹੂੰ ਹੂੰ
ਉਹਨੇ ਗਾਣੇ ਦੇ ਵਿੱਚ ਵੀ ਕਿਹਾ, ਮਿਰਜ਼ਾ ਗਾਉਂਦੀ ਜਸਵਿੰਦਰ ਬਰਾੜ ਕੁਰੇ, ਪਰ ਅਸੀਂ ਉਹਦੇ 'ਚ ਇਹ ਕਿਹਾ ਕਿ ਉਹਦੇ ਜਾਣ ਬਾਅਦ ਰੂਹ ਨਾਲ ਨਹੀਂ ਗਾਉਂਦੀ, ਉਵੇਂ ਨਹੀਂ ਗਾਉਂਦੀ ਉਹ, ਹੈ ਨਾ।
ਹੂੰ ਹਾਂ, ਉਵੇਂ ਨਹੀਂ ਮਿਰਜ਼ਾ ਦਾ ਰੂਹ ਰਲਦਾ। ਹੂੰ
ਅਤੇ ਗਾਵਾਂਗੇ ਜਿੱਦੇ ਸਿੱਧੂ ਆ ਗਿਆ ਨਾ, ਉਸੇ ਮੂਸੇ ਪਿੰਡ ਦੇ ਵਿੱਚ ਬਾਬਾ ਸੁੱਖ ਰੱਖੇ, ਜਦੋਂ ਵੀ ਅੰਕਲ ਬਲਕੌਰ ਸਿੰਘ ਜੀ ਚਾਹੁਣਗੇ ਉਸ ਪਿੰਡ 'ਚ ਉਹਨਾਂ ਤੋਂ ਮਨਜ਼ੂਰੀ ਲੈ ਕੇ ਉਸ ਪਿੰਡ 'ਚ ਅਖਾੜਾ ਲੱਗੂਗਾ ਅਤੇ ਮਿਰਜ਼ਾ ਜਸਵਿੰਦਰ ਬਰਾੜ ਗਾਊਗੀ।
ਹੂੰ
ਅਸੀਂ ਤਾਂ ਸੋਚਿਆ ਸੀ ਉਹਦੇ ਵਿਆਹ 'ਚ ਭੰਗੜੇ ਪਾਵਾਂਗੇ, ਅਤੇ ਕਿੱਥੇ ਅਸੀਂ ਉਹਦੀ ਮਤਲਬ ਸੇਵਾ ਸਿੱਖਿਆ ਕਹਿ ਸਕਦਾ ਨਾ, ਬਰਸੀਆਂ ਮਨਾਉਣੀਆਂ ਪੈ ਰਹੀਆਂ ਨੇ।
ਹੁਣ ਬਰਸੀ ਵੀ ਆਉਣ ਵਾਲੀ ਹੈ, ਕਿੱਥੇ ਬਰਸੀਆਂ ਮਨਾਉਣੀਆਂ ਪੈ
ਅਤੇ ਅਸੀਂ ਤਾਂ ਇਹ ਕਹਿੰਦੇ ਕਿ ਖੁਸ਼ੀਆਂ ਦੁਬਾਰਾ ਆਉਣ।
ਹੂੰ।
ਅਤੇ ਸਿੱਧੂ ਦੇ ਵਿਆਹ 'ਤੇ ਨਹੀਂ ਅਖਾੜਾ ਲੱਗਿਆ, ਚੱਲ ਅਸੀਂ ਉਹ ਜਿਹੜਾ ਛੋਟਾ ਸਿੱਧੂ ਆਊਗਾ ਉਹਦੇ ਜਨਮ ਦਿਨ 'ਤੇ ਅਖਾੜਾ ਲਾ ਲਈਏ।